ਪੰਜ ਸੌ ਪਚਵੰਜਾ ਤੇਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਈਆ। ਟਾਇਰ ਨਵੇਂ ਮਗਰਲੇ, ਮੂਹਰਲੇ ਟਾਇਰ ਘਸੇ। ਟਰੈਕਟਰ ਬਹੁਤ ਸਾਫ। ਪੰਜ ਸੌ ਪਚਵੰਜਾ ਵੀਹ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਰੁਪਈਆ। ਟਾਇਰ ਹੈਗੇ ਸੱਠ ਪੈਂਹਠ ਪੈਸੇ। ਪੂਰਾ ਸਾਫ ਆ ਟਰੈਕਟਰ। ਪੈਂਹਠ ਬਾਈ ਪੰਜ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਟਾਇਰ ਹੈਗੇ ਸੱਠ ਪੈਸੇ, ਸੱਠ ਪੈਂਹਠ ਪੈਸੇ ਟਾਇਰ ਆ। ਸਾਫ ਆ ਪੂਰਾ ਟਰੈਕਟਰ। ਚਾਰ ਸੌ ਪਝੱਤਰ ਸੱਤ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਪੂਰੇ ਚੰਗੇ। ਟਰੈਕਟਰ ਬਹੁਤ ਸਾਫ। ਫਾਰਮ ਟਰੈਕ ਸੱਠ ਗਿਆਰਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਈਆ। ਟਾਇਰ ਮਗਰਲੇ ਟਾਇਰ ਤਾਂ ਘੱਟ, ਮੂਹਰਲੇ ਟਾਇਰ ਵੀ ਘੱਟ ਹੀ ਇਹਦੇ, ਘਸੇ ਆ ਟਾਇਰ ਤਾਂ। ਟਰੈਕਟਰ ਸਾਫ ਆ ਪੂਰਾ, ਰੰਗ ਰੁੰਗ ਚੰਗਾ ਪਿਆ। ਪੰਜ ਸੌ ਪਝੱਤਰ ਇਹਦਾ ਮਾਡਲ ਨਹੀਂ ਲਿਖਿਆ, ਟਰੈਕਟਰ ਪੂਰਾ ਸਾਫ ਹੈ ਜੀ। ਦੋ ਸੌ ਪੈਂਹਠ ਸੱਤ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਏ। ਛਪੰਜਾ ਵੀਹ ਫੋਰ ਬਾਈ ਫੋਰ ਵੀਹ ਮਾਡਲ, ਦਸ ਲੱਖ ਨੱਬੇ ਹਜ਼ਾਰ ਰੁਪਈਆ। ਪੂਰਾ ਨਵਾਂ ਟਰੈਕਟਰ।
ਚਾਰ ਸੌ ਪਝੱਤਰ ਦੋ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਟਰਾਲੇ ਗਿਆਰਾਂ ਸਾਢੇ ਛੇ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਨੰਬਰ ਹੈਗਾ ਨੜਿਨਵੇਂ ਇੱਕ ਚਾਲੀ ਤਿਰਾਸੀ ਚਾਰ ਤਿੰਨ। ਚੌਦਾਂ ਸੱਤ double jack power ਪਲਾਜ਼ਮਾ starting bed, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ। ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਬੱਤੀ। ਟਰਾਲਾ ਪੂਰਾ ਵਧੀਆ ਵੀ ਨਵਾਂ, ਟਾਇਰ ਵੀ ਠੀਕ ਆ। ਸੱਤ ਸੌ ਚੁਤਾਲੀ ਸਵਰਾਜ ਦੋ ਹਜ਼ਾਰ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਅੱਧਿਓਂ ਘੱਟ ਆ, ਟਰੈਕਟਰ ਸਾਫ। ਚਾਰ ਸੌ ਪਝੱਤਰ ਛੇ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਅੱਧੇ। ਰੰਗ ਰੁੰਗ ਪੂਰਾ ਚੰਗਾ ਪਿਆ ਟਰੈਕਟਰ ਦਾ, ਸਾਫ। ਸੱਤ ਸੌ ਪੰਤਾਲੀ ਸੋਨਾਲੀਕਾ ਚਾਰ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ। ਟਾਇਰ ਘੱਟ ਆ, ਅੱਧਿਓਂ ਘੱਟ ਹੀ ਆ। ਰੰਗ ਰੁੰਗ ਠੀਕ ਪਿਆ ਟਰੈਕਟਰ ਦਾ। ਚਾਰ ਮਾਡਲ। ਪੰਜ ਸੌ ਪਝੱਤਰ ਦਸ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ। ਟਾਇਰ ਵੀ ਚੰਗੇ ਪਏ ਆ, ਮਗਰਲੇ ਟਾਇਰ ਨਵੇਂ ਆ ਜਮਾਂ ਜੇ ਕੇ ਦੇ, ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਦਸ ਮਾਡਲ ਆ, ਪੂਰਾ ਸਾਫ ਆ ਟਰੈਕਟਰ।
ਸੋਨਾਲੀਕਾ ਸੱਠ ਆਰ ਐਕਸ, ਬਾਰਾਂ ਮਾਡਲ, ਦੋ ਸੱਤਰ। ਟਾਇਰ ਘੱਟ ਆ, ਅੱਧਿਓਂ ਘੱਟ ਹੀ ਆ। ਰੰਗ ਰੁੰਗ ਚੰਗਾ, ਟਰੈਕਟਰ ਸਾਫ। ਦੋ ਸੌ ਪੈਂਹਠ, ਅਠਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਟਾਇਰ ਪੂਰੇ ਚੰਗੇ ਪਏ ਇਹਦੇ, ਅੱਸੀ ਪੈਸੇ ਟਾਇਰ ਹੈਗੇ ਆ। ਟਰੈਕਟਰ ਵੀ ਸਾਫ ਆ। ਅੱਠ ਸੌ ਪਚਵੰਜਾ, ਸੋਲਾਂ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ। ਟਾਇਰ ਹੈਗੇ ਸੱਠ ਪੈਂਹਠ ਪੈਸੇ। ਟਰੈਕਟਰ ਚੰਗਾ, ਪੂਰਾ ਸਾਫ। ਅੱਠ ਮਾਡਲ, ਫਾਰਮ ਟਰੱਕ ਸੱਠ, ਰੇਟ ਨਹੀਂ ਲਿਖਿਆ ਇਹਦਾ, ਟਾਇਰ ਘਸੇ ਵੇ ਆ। ਅੱਠ ਸੌ ਪਚਵੰਜਾ, ਉੱਨੀ ਮਾਡਲ, ਛੇ ਲੱਖ ਸੱਠ ਹਜ਼ਾਰ ਰੁਪਈਆ। ਟਾਇਰ ਹੈਗੇ ਅੱਧੇ ਅੱਧਿਓਂ ਜ਼ਿਆਦਾ ਹੀ ਆ। ਮੂਹਰਲੇ ਟਾਇਰ ਵੀ ਚੰਗੇ ਆ। ਪੂਰਾ ਸਾਫ ਆ ਟਰੈਕਟਰ।
ਉਹ ਤਾਂ ਯਾਰ ਛੱਡ ਖੜਾ, ਇਹ ਅੱਠ ਸੌ ਪੰਜਾਹ ਤੋਂ ਤੋਂ ਵੱਡਾ ਘਾਟਾ ਖੜਾ ਦਾ ਐਂਡ ਵੇਚਾਂਗੇ ਆਪਾਂ। ਆਹ ਤੇ ਆਪ
ਆਉਣੇ ਆਉਣੇ।
ਐ।
ਇਹ ਦੋ ਸੌ ਪੈਂਹਠ ਆਪਣਾ।
ਹਾਂਜੀ, ਪੈਂਹਠ ਆਪਣਾ ਜੀ, ਆਪਣਾ ਸਾਰਾ ਕੁਝ ਬੋਲਾਂਗੇ ਆਪਣਾ ਜੀ।
ਠੀਕ ਆ। ਕਿਹੜਾ ਮਾਡਲ ਆ ਇਹ?
ਇਹ ਦੋ ਹਜ਼ਾਰ ਛਿਆਨਵੇਂ ਮਾਡਲ ਉੱਨੀ ਸੌ ਜੀ।
ਛਿਆਨਵੇਂ ਮਾਡਲ ਆ।
ਹਾਂਜੀ।
ਕਿੰਨੇ ਪੈਸੇ ਮੰਗਦੇ ਆ ਜੀ?
ਇਹਦਾ ਮੰਗਦੇ ਇੱਕ ਸੱਠ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਹੈਂ।
ਹਾਂਜੀ।
ਟਾਇਰ ਟੂਰ ਚੰਗੇ ਆ ਨਾ?
ਟਾਇਰ ਨਵੇਂ ਆ ਚਾਰੇ।
ਅੱਛਾ, ਚਾਰੇ ਟਾਇਰ ਪੂਰੇ ਚੰਗੇ ਆ।
ਮਗਰ ਜੇ ਕੇ ਦੇ ਮੂਹਰਲੇ ਬੁੜੀ ਆ ਤੇ ਐਮ ਆਰ ਤੇ ਆ।
ਠੀਕ ਆ। ਤੇ ਕਿੱਥੇ ਕਿ ਛੱਡਣਾ, ਕਿੱਥੇ ਕਿ ਜੇ ਆ ਲਾਸਟ?
ਨੰਬਰ ਪਿਆ ਉਹਦਾ। ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਦਾ, ਚਾਲੀ ਦਾ।
ਇੱਕ ਇੱਕ ਚਾਲੀ ਦਾ ਦੇ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ।
ਉਹ ਤੋਂ ਕਰ ਸਾਰੇ
ਵੀਡੀਓ ਵੇਖ ਕੇ ਉਹਨੇ ਛੋਟ ਵੀ ਕਰ ਦਿਆਂਗੇ।
ਅੱਛਾ ਜੀ, ਸਾਰੇ ਟਰੈਕਟਰਾਂ ਚੋਂ ਹੀ ਆ ਨਾ?
ਉਹ ਵੀ ਕਰਦੇ, ਉਹ ਵੀ ਆਪਣਾ ਹੀ ਆ, ਉਹ ਵੀ
ਠੀਕ ਆ।
ਮੰਡੀ ਆਪਣੀ ਆ।
ਆਪਣਾ ਹੀ ਆ।
ਹਾਂ, ਮੰਡੀ ਆਪਣੀ ਹੈ, ਠੀਕ ਹੈ ਜੀ।
ਹਾਂ। ਆਹ ਹੀ ਹੋ ਗਿਆ ਬੱਚੇ ਤੋਂ ਪਾਣੀ ਆਹ ਵੀ ਪੈਸੇ ਉਹ ਵੀ ਖਾਂਦੇ ਦੋ ਦਾ ਮੈਂ ਖਾਂਦੇ ਨਾਲ ਨਾਲ
ਚੈਨਲ ਕਿਹੜਾ ਹੈ?
ਇਹ ਡੀ ਆ।
ਕਬੱਡੀ ਛੱਤੀ ਸੌ ਅੱਗੇ ਵੀ ਆਉਣੇ ਹੁੰਦੇ ਇੱਥੇ, ਅੱਗੇ ਵੀ ਪਾਉਣੇ ਹੁੰਦੇ ਵੀਡੀਓ ਆਪਣੀਆਂ।
ਇੱਕ ਤੁਹਾਨੂੰ ਮੋਲ ਲੋਕ ਵਾਲਾ ਆਉਂਦਾ।
ਨਹੀਂ, ਉਹ ਦੂਜੇ ਆ, ਇਹ ਆਪਣਾ ਹੈਗਾ ਕਬੱਡੀ ਛੱਤੀ ਸੌ।
ਆਪਾਂ ਇੱਥੇ ਵੀ ਆਪਣਾ ਹੀ ਆ।
ਹਾਂ, ਆਹ ਪੈਂਤੀ ਦਾ ਆਪਣਾ ਕਰ।
ਇਹ ਹੈਗਾ ਦੋ ਮਾਡਲ,
ਇਹ ਦੋ ਹਜ਼ਾਰ ਦੋ ਮਾਡਲ ਹੈ।
ਦੋ ਲੱਖ ਤੇ ਤੇਈ ਹਜ਼ਾਰ ਰੁਪਈਆ ਮੰਗਦੇ ਇਹਦਾ ਹੈ।
ਹਾਂਜੀ ਹਾਂਜੀ ਹਾਂਜੀ।
ਟਾਇਰ ਇਹਦੇ ਵੀ ਚੰਗੇ ਆ ਪੂਰੇ ਹਨਾ, ਚਾਰੇ ਨਵੇਂ ਹੀ ਆ ਨਾ।
ਇਹ ਨਵੇਂ ਚਾਰੇ ਮਗਰ ਹਜ਼ਾਰ ਦੇ ਆ, ਮੂਹਰੇ ਐਮ ਆਰ ਦੇ ਆ।
ਹਾਂ ਹੂੰ ਬਾਕੀ ਰੰਗ ਰੁੰਗ ਓਰੀਜਨਲ ਸਾਫ ਆ।
ਹਾਂ ਹਾਂ, ਰਹੀਆਂ ਰਹੀਆਂ ਸਾਰਾ।
ਹੂੰ ਇਹ ਕਿੰਨੇ ਦਾ ਛੱਡ ਦਿਆਂਗੇ ਆਪਾਂ ਲਾਸਟ?
ਇਹ ਦੋ ਲੱਖ ਦਾ ਜੀ।
ਪੂਰੇ ਦੋ ਲੱਖ ਦਾ।
ਪੂਰਾ ਮਾੜਾ ਮੋਟਾ ਮਾਂ ਤਾਂ ਹੋਰ ਕਰ ਜਾਂਗੇ ਮਾਲਕ ਆਊਗਾ ਤਾਂ।
ਠੀਕ ਆ ਠੀਕ ਆ ਠੀਕ ਆ ਜੀ।
ਨੰਬਰ ਕੋਲ ਮਾਰੋ ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਨੰਬਰ ਤੁਹਾਡਾ ਹਾਂਜੀ ਹੈਗਾ ਮੇਰੇ ਕੋਲ, ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ। ਉਹ ਹੈਗਾ ਵੀ ਆ ਮੇਰੇ ਕੋਲ ਪਹਿਲਾਂ ਦਾ, ਪੰਜ ਗਰਾਈ ਪਿੰਡ ਆਪਣਾ।
ਹਾਂ ਠੀਕ। ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ ਜੀ।
ਤੇ ਜਿਹੜੇ ਸਾਂਝ ਖੜੇ ਹੋਣਗੇ, ਸਾਂਝ ਪਿੰਡ ਖੜੇ ਹੋਣਗੇ ਟਰੈਕਟਰ।
ਹੈਂ ਅੱਛਾ, ਦਸਾਂਝੀ ਵੀ ਖੜੇ ਆਪਣੇ ਟਰੈਕਟਰ।
ਹਾਂਜੀ ਹਾਂਜੀ ਹਾਂਜੀ। ਇਹ ਦੋਨੋਂ ਸਾਂਝੀ ਖੜਨਗੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਸੱਠ ਅੱਠ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈਗਾ। ਟਾਇਰ ਪੂਰੇ ਚੰਗੇ ਇਹਦੇ ਵੀ।
ਕਿਉਂ ਬਾਈ, ਨਾਲ ਨਾ ਮੰਡੀ ਦਾ ਨੰਬਰ ਪਾ ਦੇ, ਫਿਰ ਬੰਦਾ ਜਾ ਕੇ ਵਿਖਾ ਦਿੰਦਾ।
ਹਾਂ ਹਾਂ ਹਾਂ,
ਹਾਂ, ਕਿਉਂਕਿ ਅਸੀਂ ਕਢਾਉਣੇ ਆ।
ਪੂਰਾ ਸਾਫ ਆ ਟਰੈਕਟਰ।